ਸੁਧਾਰ ਲਹਿਰ ਵਾਲਿਆਂ ਦੀ ਫਿਰ ਤੋਂ ਗੱਲ ਕਰੀਏ, ਉਹਨਾਂ ਨੇ ਕਾਫੀ ਰੌਲਾ ਰੱਪਾ ਪਾਇਆ ਕਿ ਭਾਈ ਭਰਤੀ ਤੇ ਸ਼ੁਰੂ ਕਰਤੀ ਹੈ, ਭਰਤੀ ਦੇ ਕਰਕੇ ਕਿਸੇ ਤਰ੍ਹਾਂ ਦਾ ਕੋਈ ਨਿਯਮ ਇਹਨਾਂ ਨੇ ਕੋਈ ਆਦੇਸ਼ ਨਹੀਂ ਮੰਨਿਆ, ਆਪਦੀ ਮਰਜ਼ੀ ਨਾਲ ਹੀ ਸ਼ੁਰੂ ਕਰਤਾ ਔਰ ਆਪਾਂ ਨੂੰ ਵੀ ਪਤਾ ਕਿ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ ਕੰਮ। ਪਰ ਉਹ ਵੀ ਕਹਿੰਦੇ ਕਿ ਅਸੀਂ ਭਾਈ ਹੁਣ ਨਵੇਂ ਸਿਰੇ ਤੋਂ ਮਾੜਾ ਜਿਹਾ ਸ਼ੁਰੂਆਤ ਕਰਦੇ ਹਾਂ, ਕੁਝ ਹੋਰ ਕੋਸ਼ਿਸ਼ਾਂ ਕਰਦੇ ਹਾਂ, ਜਥੇਦਾਰ ਸਾਹਿਬ ਨੂੰ ਮਿਲਦੇ ਹਾਂ। ਹੁਣ ਕੀ ਸੋਚ ਰਹੇ ਆ ਉਹ, ਕੀ ਨਵਾਂ ਲੈ ਕੇ ਆਉਣਗੇ ਜਾਂ ਫਿਰ ਕੀ ਪਲਾਨ ਕਰ ਰਹੇ ਆ ਆਉਣ ਵਾਲੇ ਟਾਈਮ 'ਚ?
ਦੇਖੋ, ਸੁਧਾਰ ਲਹਿਰ ਵਾਲਿਆਂ ਦਾ ਇੱਕ ਤੇ ਰਾਤ ਮੈਂ ਦੇਖ ਰਿਹਾ ਸੀਗਾ, ਪ੍ਰੈਸ ਨੋਟ ਹੀ ਉਹਨਾਂ ਦਾ ਆ ਜਾਂਦਾ ਹੈ।
ਜੀ।
ਜਾਣੂ ਹੁੰਦੇ ਆ ਲੀਡਰ, ਪਰਸਨਲ ਨੰਬਰ ਜਿਹੜੇ ਆ ਨਾ ਇੱਕ ਦੂਜੇ ਨਾਲ ਸ਼ੇਅਰ ਹੁੰਦੇ ਆ ਜੀ।
ਹੂੰ ਹੂੰ ਜੀ ਜੀ।
ਉਹ ਮੈਂ ਸੌਣ ਤੋਂ ਪਹਿਲਾਂ ਦੇਖ ਰਿਹਾ ਸੀਗਾ ਕਿ ਇੱਕ ਤੇ ਉਹਨਾਂ ਨੇ ਮੀਡੀਆ ਵਾਲਿਆਂ ਨੂੰ ਅਪੀਲ ਕੀਤੀ ਆ ਕਿ ਜਿਹੜੀ ਇਹ ਖਬਰ ਚਲਾਈ ਜਾ ਰਹੀ ਆ ਕਿ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਕਰਕੇ ਇੱਕ ਨਵੀਂ ਪਾਰਟੀ ਕੱਢ ਦਿੱਤੀ ਜਾਊਗੀ, ਪਲੀਜ਼ ਇਹ ਖਬਰਾਂ ਨਾ ਚਲਾਓ।
ਹੂੰ ਜੀ।
ਮਤਲਬ ਕਿ ਉਹਨਾਂ ਨੇ ਮੀਡੀਆ ਨੂੰ ਅਪੀਲ ਕੀਤੀ ਆ ਕਿ ਅਸੀਂ ਕੋਈ ਹਾਲੇ ਪਾਰਟੀ ਬਣਾਉਣ ਨਹੀਂ ਜਾ ਰਹੇ।
ਹੂੰ
ਤੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ ਕਿ ਜਦੋਂ ਤੱਕ ਇਸ ਚੀਜ਼ ਦਾ ਫੈਸਲਾ ਨਹੀਂ ਹੋਏਗਾ ਤਦ ਤੱਕ ਉਹ ਪਾਰਟੀ ਨਹੀਂ ਬਣਾਉਣਗੇ, ਕਿਉਂਕਿ ਉਹ ਤਾਂ ਫਿਰ ਇੱਕ ਤਰ੍ਹਾਂ ਨਾਲ ਇੱਕ ਉਹਨਾਂ ਦੇ ਖਿਲਾਫ ਹੀ ਝਗੜਾ ਸ਼ੁਰੂ ਹੋ ਜਾਏਗਾ ਕਿ ਬਈ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਪੂਰਨ ਤੌਰ ਤੇ ਲਾਗੂ ਕਰਾਉਣ ਦੀ ਲੜਾਈ ਛੱਡ ਕੇ ਤੁਸੀਂ ਦੂਜੇ ਪਾਸੇ ਚਲੇ ਗਏ ਜੀ।
ਜੀ। ਹੂੰ ਨਹੀਂ ਬਣਾਉਣਗੇ, ਬਿਲਕੁਲ। ਹੁਕਮ ਅਦੂਲੀ ਉਹ ਵੀ ਹੋਊ, ਬਿਲਕੁਲ ਜੀ। ਹੂੰ ਬਿਲਕੁਲ।
ਇਸ ਕਰਕੇ ਆਪਾਂ ਪਹਿਲਾਂ ਹੀ ਦੱਸਤਾ ਸੀਗਾ,
ਇਹ ਇਸ ਟਾਈਮ ਤਾਂ ਸਭ ਤੋਂ ਪੋਜ਼ੀਟਿਵ ਪੱਖ ਉਹਨਾਂ ਕੋਲ ਇਹ ਹੈ ਵੀ।
ਹਾਂਜੀ, ਵੀ ਅਸੀਂ ਤਾਂ ਇੰਤਜ਼ਾਰ ਕਰ ਰਹੇ ਹਾਂ ਜੀ, ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੈ, ਅਸੀਂ ਤਾਂ ਉਹਨਾਂ ਦੇ ਮਾਰਗਦਰਸ਼ਨ ਨਾਲ ਚੱਲ ਰਹੇ ਹਾਂ, ਠੀਕ ਹੈ ਨਾ ਜੀ।
ਹੂੰ ਬਿਲਕੁਲ। ਹੂੰ ਜੀ ਜੀ ਬਿਲਕੁਲ।
ਉਹਨਾਂ ਕੋਲ ਕਹਿਣ ਲਈ ਇਹ ਚੀਜ਼ ਹੈਗੀ ਆ, ਨਹੀਂ ਤਾਂ ਉਹ ਵੀ ਕਹਿ ਲਓ ਕਿ ਸਵਾਲਾਂ ਦੇ ਦਾਇਰੇ 'ਚ, ਸਵਾਲਾਂ ਦੇ ਘੇਰੇ 'ਚ ਆ ਜਾਊਗੀ।
ਹੂੰ ਆ ਜਾਂਦੇ, ਬਿਲਕੁਲ।
ਹੁਣ ਦੂਜੀ ਗੱਲ ਕਿ ਇਹਨਾਂ ਨੇ ਇਹ ਪ੍ਰੋਗਰਾਮ ਉਲੀਕਿਆ ਕਿ ਬਈ ਅਸੀਂ ਜੋ ਭਰਤੀ ਮੁਹਿੰਮ ਦੇ ਵਿੱਚ ਇਹ ਚੱਲ ਰਿਹਾ ਕਿ 7 ਮੈਂਬਰੀ ਕਮੇਟੀ ਜਦੋਂ ਐਗਜ਼ਿਸਟ ਕਰਦੀ ਹੈ, ਗਿਆਨੀ ਰਘਵੀਰ ਸਿੰਘ ਵਾਰ-ਵਾਰ ਕਹਿ ਰਹੇ ਆ, ਪਰ ਦੂਜੇ ਪਾਸੇ ਭਰਤੀ ਮੁਹਿੰਮ ਜਿਹੜੀ ਅਕਾਲੀ ਦਲ ਨੇ ਉਹ ਬੇਰੋਕ ਟੋਕ ਚਲਾਈ ਹੋਈ ਆ, ਤੇ ਬਈ ਅਸੀਂ ਇਸ ਸੰਦਰਭ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ, ਯਾਨੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੂੰ ਮਿਲਾਂਗੇ ਤੇ ਬਈ ਇਹਦੇ ਤੇ ਸਥਿਤੀ ਸਪਸ਼ਟ ਕਰਵਾਓ।
ਹੂੰ ਹੂੰ ਜੀ। ਹੂੰ ਹੂੰ ਮਿਲਾਂਗੇ ਜੀ। ਹੂੰ
ਅੱਛਾ, ਇਸ ਤੋਂ ਪਹਿਲਾਂ ਇੱਕ ਚੀਜ਼ ਹੋਰ ਵਾਪਰਦੀ ਆ।
ਜੀ।
ਝਿੰਜਰ ਸਾਹਿਬ ਨੇ ਜਿਹੜੇ ਅਕਾਲੀ ਦਲ ਯੂਥ ਦੇ ਪ੍ਰਧਾਨ, ਉਹਨਾਂ ਦੀ ਅਗਵਾਈ 'ਚ ਇੱਕ ਵਫਦ ਜਿਹੜਾ ਹੈ ਉਹ ਪਹੁੰਚ ਗਿਆ ਅਕਾਲ ਤਖਤ ਸਾਹਿਬ ਤੇ।
ਹੂੰ
ਉਹ ਕਹਿੰਦੇ ਲਓ ਜੀ ਆਹ ਦੋ ਕੁ ਕਲਿੱਪਾਂ ਨੇ, ਆਖੇ ਇਹਦੇ 'ਚ ਕੀ ਆ?
ਜੀ।
ਉਹ ਕਹਿੰਦੇ ਜੀ ਪ੍ਰੇਮ ਸਿੰਘ ਚੰਦੂਮਾਜਰਾ ਉੱਥੇ ਸ਼ਰੇਆਮ ਝੂਠ ਮਾਰ ਗਿਆ ਕਿ ਮੈਂ ਤੇ ਕਦੇ ਜੀ ਡੇਰਾ ਮੁਖੀ ਦੀ ਮਾਫੀ ਦੀ ਹਮਾਇਤ ਨਹੀਂ ਕੀਤੀ ਵਗੈਰਾ ਵਗੈਰਾ।
ਹੂੰ ਹੂੰ
ਉਹਨਾਂ ਆਖਿਆ ਜੀ ਆਹ ਚੈੱਕ ਕਰੋ, ਗੱਭਰੂ ਦੀ ਰਫਤਾਰ ਚੈੱਕ ਕਰ, ਚੈੱਕ ਕਰ, ਉਹ ਗਾਣਾ ਨਹੀਂ ਜਿਵੇਂ ਕਹਿੰਦੇ ਵੀ ਚੈੱਕ ਕਰੋ ਜੀ, ਇੱਥੇ ਤੁਸੀਂ ਚੰਦੂਮਾਜਰਾ ਦਾ ਵਿਚਾਰ ਚੈੱਕ ਕਰੋ ਜੀ।
ਜੀ। ਤੇ ਇੱਥੇ ਵਿਚਾਰ ਚੈੱਕ ਕਰ ਜੀ। ਜੀ।
ਹੁਣ ਉਹਦੇ 'ਚ ਪ੍ਰੇਮ ਸਿੰਘ ਚੰਦੂਮਾਜਰਾ ਬੋਲਣ ਡਏ ਨੇ।
<chuckles> ਜੀ।
ਪ੍ਰੇਮ ਸਿੰਘ ਚੰਦੂਮਾਜਰਾ ਦੀਆਂ ਉਦੋਂ ਖਬਰਾਂ ਲੱਗੀਆਂ ਸਰ, ਮੈਂ ਜੱਗਬਾਣੀ 'ਚ ਆਪ ਉਹ ਇਹਨਾਂ ਦਾ ਬਿਆਨ ਪੜ੍ਹਿਆ ਹੈਗਾ, ਮੈਂ ਖੁਦ ਪੜ੍ਹੀ ਉਹ ਖਬਰ।
ਤੁਸੀਂ ਇਹ ਗੱਲ ਵੀ ਕਹੀ ਸੀ ਪਹਿਲਾਂ ਵੀ ਦੱਸਿਆ ਸੀ। ਜੀ।
ਇਹ ਮੁਕਰ ਗਏ, ਕਹਿੰਦੇ ਜੀ ਮੈਂ ਤੇ ਕਹਿ ਨਹੀਂ ਝੂਠੀਆਂ ਖਬਰਾਂ ਲੱਗੀਆਂ।
ਹੂੰ।
ਤਾਂ ਮਤਲਬ ਕਿ ਉਹ ਕਲਿੱਪ ਵੀ ਆ ਗਈ ਹੁਣ ਸਾਹਮਣੇ।
ਹੂੰ।
ਉਧਰੋਂ ਬੀਬੀ ਜਗੀਰ ਕੌਰ ਦੀ ਵੀ ਕੋਈ ਕਲਿੱਪ ਹੈ, ਉਹ ਕਹਿੰਦੇ ਜੀ ਕਿ ਇਹਨਾਂ ਤੇ ਕਾਰਵਾਈ ਕਰੋ, ਇਹ ਸ਼ਰੇਆਮ ਅਕਾਲ ਤਖਤ ਸਾਹਿਬ ਤੇ ਹੀ ਮੁਨਕਰ ਹੋ ਗਏ ਨੇ ਇਹਨਾਂ ਚੀਜ਼ਾਂ ਤੋਂ।
ਜੀ। ਹੂੰ। ਜੀ ਜੀ।
ਅੱਛਾ, ਹੁਣ ਅੱਗੇ ਆ ਜਾਈਏ ਆਪਾਂ, ਇੱਕ ਲੇਟੈਸਟ ਜਿਹੜੀ ਅਪਡੇਟ ਮਿਲ ਰਹੀ ਆ ਕਿ ਸੁਧਾਰ ਲਹਿਰ ਵਾਲੇ ਅੱਗੋਂ ਘੇਰਨ ਨੂੰ ਫਿਰਦੇ ਸੀ ਇਹਨਾਂ ਨੂੰ, ਆਂਦੇ ਆ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਉਹ ਦੇਸ਼ ਛੱਡ ਗਏ ਨੇ, ਉਹ ਦੇਸ਼ ਤੋਂ ਬਾਹਰ ਚਲੇ ਗਏ ਨੇ।
ਹੂੰ। ਹੂੰ। ਆਪ ਘਿਰ ਗਏ। ਉਹ ਜੀ, ਕਿਆ ਬਾਤ ਹੈ। ਇਹ ਸੱਚਮੁੱਚ ਨਵੀਂ ਗੱਲ ਸਾਹਮਣੇ ਆਈ।
ਨਵੀਂ ਗੱਲ ਆ ਸੁਣਨ ਨੂੰ ਮਿਲ ਰਹੀ ਆ ਕਿ ਉਹ ਆਪਣੇ ਨਿੱਜੀ ਦੌਰੇ ਤੇ ਚਲੇ ਗਏ ਆ, ਸ਼ਾਇਦ ਇੰਗਲੈਂਡ ਦੱਸਿਆ ਜਾ ਰਿਹਾ ਕਿ ਇੰਗਲੈਂਡ ਗਏ ਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ।
ਜੀ ਜੀ। ਹੂੰ ਹੂੰ। ਜੀ। ਹੂੰ ਹੂੰ।
ਮਤਲਬ ਕਿ 28 ਵਾਲੀ ਮੀਟਿੰਗ ਮੁਲਤਵੀ ਤੇ ਗਿਆਨੀ ਹਰਪ੍ਰੀਤ ਸਿੰਘ ਆ ਕੇ ਤੁਹਾਨੂੰ ਪਤਾ ਹੀ ਹੈ ਸਭ ਕੁਝ ਬੋਲ ਗਏ ਕਿ ਇੱਥੇ ਕੁਝ ਮੈਸੇਂਜਰਸ ਆਫ ਬਾਦਲ ਉਹ ਫਿਰਦੇ ਆ।
ਹੂੰ। ਜੀ। ਹੂੰ।
ਉਹ ਕਿਹਨੂੰ ਕਹਿ ਗਏ ਹੁਣ ਇਹ ਦੱਸਿਆ ਨਹੀਂ ਕਿ ਲਵ ਚਾਰਜਰ, ਲਵ ਚਾਰਜਰ ਕੌਣ ਗਾ ਰਿਹਾ।
ਬਿਲਕੁਲ ਬਿਲਕੁਲ।
ਤੇ ਦੂਜੇ ਪਾਸੇ ਨਾਲ ਉਹਨਾਂ ਨੇ ਸੰਕੇਤ ਦੇ ਦਿੱਤਾ ਕਿ ਫਿਰ ਬਾਈ ਪੰਥ ਦੀ ਸਹਾਇਤਾ ਦੇ ਨਾਲ ਜਾਂ ਮਤਲਬ ਕਿ ਕੌਮ ਦੀ ਸਹਾਇਤਾ ਦੇ ਨਾਲ ਫਿਰ ਵੇਖਾਂਗੇ ਕੀ ਕਰਨਾ।
ਹੂੰ।
ਉਹ ਸਾਫ਼ ਸੰਕੇਤ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ।
ਜੀ ਜੀ, ਬਿਲਕੁਲ ਬਿਲਕੁਲ, ਉਹ ਪਹਿਲਾਂ ਤੋਂ ਹੀ ਆ ਰਹੇ ਆ, ਹੁਣ ਹੋਰ ਕਲੀਅਰ ਹੋਈ ਜਾਂਦੇ।
ਤਾਂ ਉਹ ਉਹਨਾਂ ਨੇ ਸੰਕੇਤ ਦੇ ਦਿੱਤਾ ਕਿ ਉਹ ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ, ਵੀ ਤੁਹਾਨੂੰ ਫਿਰ ਦੂਜੇ ਲੋਟ ਟੱਕਰਾਂਗੇ।
ਜੀ। ਹੂੰ। ਜੀ।
ਪਰ ਇਹ ਕਮਾਲ ਦੀ ਗੱਲ ਹੈ ਕਿ 28 ਵਾਲੀ ਮੀਟਿੰਗ ਹਾਲੇ ਦੁਬਾਰਾ ਨਿਸ਼ਚਿਤ ਨਹੀਂ ਹੋਈ, ਦੁਬਾਰਾ ਤੈਅ ਨਹੀਂ ਹੋਈ, ਮੁਕਰਰ ਨਹੀਂ ਹੋਈ, ਤਾਂ ਉਹ ਤੋਂ ਪਹਿਲਾਂ ਇਹਨਾਂ ਨੇ ਪਹਿਲ ਕਦਮੀ ਸ਼ੁਰੂ ਕੀਤੀ ਕਿ ਜਾ ਕੇ ਆਪਾਂ ਕੋਈ ਗਿਆਨੀ ਰਘਵੀਰ ਸਿੰਘ ਹੋਰਾਂ ਤੋਂ ਇਸ ਮੁਤਲਕ ਆਦੇਸ਼ ਪ੍ਰਾਪਤ ਕਰੀਏ ਜਾਂ ਬਿਆਨ ਉਹਨਾਂ ਦਾ ਕੋਈ ਸੁਣੀਏ ਸੁਣਾਈਏ।
ਹੂੰ। ਜੀ। ਹੂੰ। ਜੀ ਜੀ।
ਤੇ ਉਦੋਂ ਪਹਿਲਾਂ ਹੀ ਇਹ ਖਬਰ ਆ ਰਹੀ ਹੈ ਕਿ ਗਿਆਨੀ ਜੀ ਤੇ ਚਲੇ ਗਏ ਨੇ।
ਉਹ ਬਾਹਰ ਨੂੰ ਚਲੇ ਗਏ। ਜੀ।
ਹੁਣ ਗਿਆਨੀ ਰਘਵੀਰ ਸਿੰਘ ਹੋਰਾਂ ਦੀ ਵੀ ਚਲੋ ਸਤਿਕਾਰਤ ਨੇ, ਪਰ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਰਿਕਾਰਡ ਤੇ ਕਰਨੀਆਂ ਪੈਂਦੀਆਂ।
ਜੀ।
ਉਹਨਾਂ ਦੀ ਵੀ ਇਸ ਵੇਲੇ ਜਿਹੜੀ ਪੋਜੀਸ਼ਨ ਹੈ ਉਹ ਬਹੁਤ ਕਹਿ ਲਓ ਕਿ ਨਾਜ਼ੁਕ ਹੋਈ ਪਈ ਹੈ।
ਹੂੰ।
ਉਹ ਗਿਆਨੀ ਗੁਰਬਚਨ ਸਿੰਘ ਹੋਰਾਂ ਵਾਂਗੂ ਵੀ ਨਹੀਂ ਬਣਨਾ ਚਾਹੁੰਦੇ,
ਜੀ।
ਤੇ ਦੂਜੇ ਪਾਸੇ ਤੁਹਾਨੂੰ ਪਤਾ ਉਧਰੋਂ ਵੀ ਫਸੇ ਜੇ ਲੱਗਦੇ ਆ।
ਬਿਲਕੁਲ।
ਪੋਜੀਸ਼ਨ ਕੁਝ ਇਸ ਤਰ੍ਹਾਂ ਦੀ ਹੈਗੀ ਉਹਨਾਂ ਦੀ ਕਿ ਦੋਵਾਂ ਪਾਸਿਆਂ ਤੋਂ ਹੀ ਬਚ ਬਚਾ ਕੇ ਚੱਲ ਰਹੇ ਆ।
ਹੂੰ।
ਤੇ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਜਿਹੜਾ ਹੈ ਨਾ, ਜੋ ਉਹਨਾਂ ਨੇ ਉਹ 2 ਕਿ 3 ਮਿੰਟ ਦੀ ਵੀਡੀਓ ਕਿ 4 ਮਿੰਟ ਦੀ ਵੀਡੀਓ ਪਾਈ ਆ, ਉਹ ਕਾਫੀ ਕੁਝ ਬਿਆਨ ਦਾ ਹੈ, ਬਿਆਨ ਹੀ ਕਾਫੀ ਕੁਝ ਬਿਆਨ ਦਾ ਕਲੀਅਰ ਕਰਦਾ ਕਿ ਉਹ ਕਿੰਨੇ ਨਾਖੁਸ਼ ਨੇ ਤੇ ਕਿਹਦੇ ਕਿਹਦੇ ਨਾਲ ਨਾਖੁਸ਼ ਆ।
ਹੂੰ। ਜੀ। ਬਿਆਨ ਕਲੀਅਰ ਕਰ ਰਿਹਾ ਪਹਿਲਾਂ ਵਾਲੀ ਚੀਜ਼ ਜਿਹੜੀ ਦੁਬੱਧ ਤੋਂ ਦੂਰ ਕਰਦਾ ਉਹ। ਜੀ ਜੀ ਜੀ।
ਮਤਲਬ ਕਿ ਉਹ ਕਹਿ ਲਓ ਕਿ ਵੀ ਪਤਾ ਹੀ ਨਹੀਂ ਉਹ ਕਿੰਨੇ ਦੁਖੀ ਨੇ ਤੇ ਕਿਹਦੇ ਕਿਹਦੇ ਤੋਂ ਦੁਖੀ ਨੇ।
ਹੂੰ।
ਇਸ ਕਰਕੇ ਬੜੀ ਇਸ ਵੇਲੇ ਕਹਿ ਲਓ ਅਕਾਲੀ ਪੋਲਿਟਿਕਸ ਜਿਹੜੀ ਹੈ ਨਾ, ਉਹ ਆਪਣੇ ਆਪ 'ਚ ਕਹਿ ਲਓ ਦਬੰਦ ਦਾ ਸ਼ਿਕਾਰ ਵੀ ਹੈ ਤੇ ਨਾਲ ਇੱਕ ਭੰਬਲ ਭੂਸਾ ਸਾਡੇ ਵਰਗਿਆਂ ਵਾਸਤੇ ਵੀ ਹੈ ਕਿ ਗਾਂਹ ਕੀ ਹੋਣਾ, ਕੋਈ ਸਮਝ ਨਹੀਂ ਆ ਰਹੀ ਸਰ।
ਜੀ। ਹੂੰ। ਬਿਲਕੁਲ ਬਿਲਕੁਲ। ਉਮੀਦਾਂ ਸੀ ਕਿ ਮਿਲ ਜਾਣਗੇ, ਉਮੀਦਾਂ ਫਿਰ ਇਹ ਆਈਆਂ ਕਿ ਵੱਖ ਹੋ ਜਾਣਗੇ, ਹੁਣ ਨਾ ਵੱਖ ਹੋ ਰਹੇ ਨਾ ਟੁੱਟ ਰਹੀ ਹੈ, ਨਾ ਲੱਗ ਰਹੀ ਹੈ। ਇਹ ਸਮੱਸਿਆ ਜਿਹੜੀ ਹੈ ਸਾਰਿਆਂ ਨੂੰ ਕਨਫਿਊਜ਼ ਕਰਦੀ ਹੈ।
ਜੀ ਬਿਲਕੁਲ ਜੀ,
ਜੀ ਜੀ। ਮਲੂਕ ਸਿੰਘ ਜੀ ਕਹਿ ਰਹੇ ਕਿ ਸੁਧਾਰ ਲਹਿਰ ਵਾਲੇ ਹੁਣ ਇੱਕ ਦੂਜੇ ਦੇ ਮੂੰਹ ਵੱਲ ਦੇਖ ਰਹੇ ਆ। ਇਧਰ ਗੁਲਾਬ ਸਿੰਘ ਕੰਗ ਜੀ ਕਹਿ ਰਹੇ ਕਿ ਇੰਗਲੈਂਡ ਚਲੇ ਗਏ ਨੇ ਗਿਆਨੀ ਜੀ, ਬਿਲਕੁਲ। ਤੇ ਜਗਤਾਰ ਸਿੰਘ ਜੀ ਕਹਿ ਰਹੇ ਨੇ ਕਿ ਚੋਰਾਂ ਨੂੰ ਮੋਰ ਪੈ ਗਏ ਨੇ। ਖੈਰ, ਇਹ ਸਾਰੀਆਂ ਚੀਜ਼ਾਂ ਨੇ ਨਾ ਆਪਣੇ ਤੇ ਇੱਕ ਕਨਫਲਿਕਟ ਹੀ ਪੈਦਾ ਕਰਦੀਆਂ ਨੇ। ਜਦੋਂ ਤੱਕ ਕੋਈ ਕਲੀਅਰ ਨਹੀਂ ਹੁੰਦਾ ਉਦੋਂ ਤੱਕ ਆਪਾਂ ਇਸ 'ਤੇ ਕੁਛ ਕਹਿ ਨਹੀਂ ਸਕਦੇ, ਬਸ ਜਦੋਂ ਕੋਈ ਖਬਰ ਆਉਂਦੀ ਹੈ ਤੇ ਉਹਦੇ 'ਤੇ ਆਪਾਂ ਗੱਲ ਕਰ ਸਕਦੇ ਹਾਂ।
ਹਾਂਜੀ ਬਿਲਕੁਲ ਜੀ।
ਜੀ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਕਿ ਅਕਾਲੀ ਫੂਲਾ ਸਿੰਘ ਬਣਨ ਲਈ ਵੀ ਜਿਗਰਾ ਚਾਹੀਦਾ ਕਹਿੰਦੇ। ਜੀ ਜੀ। ਖੈਰ ਮਿੰਟੂ ਜੀ, ਇਸ ਖਬਰ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਹੋਰ ਹਿੱਲ ਕੇ ਆਪਾਂ ਹੁਣ ਆਪ ਵਾਲਿਆਂ ਦੀ ਗੱਲ ਹੋਰ ਕਰੀਏ। ਇਹ ਕੌਂਸਲਰਾਂ ਵਾਲਾ, ਮੇਅਰਾਂ ਵਾਲਾ ਮਸਲਾ ਆਪਾਂ ਵੇਖ ਰਹੇ ਹਾਂ ਕਿ ਲਗਾਤਾਰ ਇਹ ਪਿਆ ਹੋਇਆ। ਇਹ ਪੂਰੀ ਖਿੱਚੋਤਾਣ ਹੈ, ਇੱਕ ਫੜ ਕੇ ਉੱਧਰ ਨੂੰ ਲੈ ਗਿਆ, ਇੱਕ ਫੜ ਕੇ ਉੱਧਰ ਨੂੰ ਲੈ ਗਿਆ, ਦੋ ਕੁ ਆ ਗਏ, ਦੋ ਕੁ ਮੁੜ ਗਏ। ਚੰਡੀਗੜ੍ਹ ਦੇ ਵਿੱਚ ਕੀ ਰੌਲਾ ਪਿਆ ਹੋਇਆ ਹੈ? ਇਹੋ ਜਿਹਾ ਕੀ ਮਸਲਾ ਹੈ ਕਹਿੰਦੇ ਕਿ ਕੌਂਸਲਰ ਹੀ ਇੱਧਰ ਉੱਧਰ ਕਰਨੇ ਪੈ ਗਏ ਆ?
ਤੁਸੀਂ ਤੇ ਇਹ ਚੀਜ਼ ਦੇਖ ਰਹੇ ਜੇ ਕਾਉਂਸਲਰ ਲੁਕਾਣੇ ਪੈ ਰਹੇ ਨੇ ਇੱਕ ਦੂਜੇ ਤੋਂ।
ਹੂੰ।
ਉਹ ਜਿਵੇਂ ਛੋਟੇ ਹੁੰਦੇ ਨਾ ਸਾਨੂੰ ਇਹ ਬੜਾ ਡਰਾਵਾ ਦਿੱਤਾ ਜਾਂਦਾ ਸੀਗਾ ਕਿ ਮਰ ਜਾਣੇ, ਛੇਤੀ ਆ ਜਾਓ ਘਰੇ ਤੇ ਜਵਾਕ ਚੁੱਕਣ ਵਾਲੇ ਆ ਜਾਣਗੇ।
ਜੀ।
ਪਤਾ ਨਹੀਂ ਹੈਗੇ ਸੀ ਕਿ ਨਹੀਂ ਹੈਗੇ ਸੀ, ਅਸੀਂ ਉਹ ਹਨੇਰਾ ਜਿਹਾ ਹੁੰਦਾ ਸੀ ਤਾਂ ਦਵਾ ਦਵ ਭੱਜ ਜਾਂਦੇ ਸੀ ਵੀ ਕੋਈ ਚੁੱਕ ਕੇ ਨਾ ਲੈ ਜਾਏ ਸਾਨੂੰ।
ਹੂੰ। ਜੀ।
ਤੇ ਮੈਂ ਇੱਕ ਵਾਰੀ ਆਪਦੇ ਭਤੀਜੇ ਨੂੰ ਕਹਿ ਬੈਠਾ, ਮੈਂ ਕਿਹਾ ਉੱਧਰ ਸੜਕ ਵੱਲ ਨਾ ਜਾਇਆ ਕਰ, ਛੋਟਾ ਜਿਹਾ, ਉਹ ਚੰਗਾ ਮੋਟਾ ਤਾਜ਼ਾ, ਕਹਿੰਦਾ ਮੈਨੂੰ ਚੁੱਕ ਕੇ ਕੌਣ ਲਿਜਾਏਗਾ, ਕਹਿੰਦਾ ਚੁੱਕੇਗਾ ਕਿਹੜਾ।
ਹੂੰ। ਹੂੰ। <laughs> ਸਹੀ ਗੱਲ।
ਤੇ ਖੈਰ ਗੱਲ ਇਹ ਆ ਕਿ ਬਈ ਹੁਣ ਇੱਥੇ ਲੀਡਰ ਚੁੱਕਦੇ ਇੱਕ ਦੂਜੇ ਦਾ, ਮਤਲਬ ਕਿ ਐਸੀ ਹਾਲਤ ਬਣੀ ਪਈ ਆ, ਇਹ ਖੋਤਾ ਖੇਡ ਚੱਲਣ ਡਈ ਹੈ ਸਾਹਿਬ।
ਜੀ। ਹੂੰ।
ਉਹਦੇ ਤਬੇਲੇ ਚੋਂ ਖੋਤਾ ਖੋਲ ਕੇ ਉਹ ਲੈ ਜਾਂਦਾ, ਉਹਦੇ ਤਬੇਲੇ ਚੋਂ ਖੋਤਾ ਖੋਲ ਕੇ ਉਹ ਲੈ ਜਾਂਦਾ, ਆਹ ਹਾਲਤ ਬਣੀ ਪਈ ਹੈ ਸਾਹਿਬ।
ਹੂੰ। ਬਿਲਕੁਲ। ਹੂੰ।
ਮਾਫ ਕਰਨਾ, ਹੈ ਤੇ ਬੰਦੇ ਹੀ ਨੇ, ਪਰ ਕਈ ਵਾਰੀ ਇਦਾਂ ਲੱਗਦਾ ਕਿ ਰਾਜਨੀਤਿਕ ਕੁਝ ਬੰਦੇ ਜਿਹੜੇ ਨਾ ਰਾਜਨੀਤਿਕ ਜਾਨਵਰ ਬਣ ਗਏ ਨੇ।
ਜੀ। ਹੂੰ।
ਖਰੀ।